ਸਰਦੂਲਗੜ੍ਹ ਦੇ ਪਿੰਡ ਝੰਡੂਕਾ ਦੇ ਖਿਡਾਰੀ ਨੇ ਨੈਸ਼ਨਲ ਖੇਡਾਂ ਵਿੱਚ ਜਿੱਤਿਆ ਮੈਡਲ। ਪੂਰੀ ਜਾਣਕਾਰੀ ਲਈ ਵੀਡੀਓ ਦੇਖੋ ਤੇ ਸ਼ੇਅਰ ਕਰ ਦਿਓ।
ਸਤਿ ਸ਼੍ਰੀ ਅਕਾਲ ਜੀ ਸਭ ਨੂੰ। ਮੇਰਾ ਨਾਮ ਜੀ ਕੁਲਦੀਪ ਸਿੰਘ ਆ, ਪਿੰਡ ਝੰਡੂਕੇ, ਤੇ ਮੈਂ ਜੀ ਵਾਲੀਬਾਲ ਦਾ ਪਲੇਅਰ ਹਾਂ। ਤੇ ਇਹ 4 ਤੋਂ 11 ਜਨਵਰੀ ਤੋਂ ਜਿਹੜੀ ਸੀਨੀਅਰ ਨੈਸ਼ਨਲ ਹੋਈ ਸੀਗੀ ਵਾਰਾਣਸੀ ਯੂਪੀ ਦੇ ਵਿੱਚ, ਉਹਦੇ ਵਿੱਚ ਹੀ ਮੇਰੇ ਕੋਲ ਬ੍ਰੌਂਜ਼ ਮੈਡਲ ਜਿੱਤਿਆ ਸੀ। ਤੇ ਇਹ ਲਗਭਗ 20 ਸਾਲਾਂ ਬਾਅਦ ਮੈਡਲ ਆਇਆ ਪੰਜਾਬ ਕੋਲੇ।
ਮਾਨਸਾ ਜੀ, ਮਾਨਸਾ ਜ਼ਿਲ੍ਹੇ।
ਸੋਚਦੇ ਹੋ ਤੁਸੀਂ ਗੇਮਾਂ ਦੇ ਥਰੂ ਆਪਣਾ ਫਿਊਚਰ ਬਣਾਉਣਾ ਚਾਹੁੰਦੇ ਹੋ, ਕੀ ਸੋਚਦੇ ਹੋ?
ਹਾਂਜੀ, ਇਹ ਹੁਣ ਅਸੀਂ ਕੋਸ਼ਿਸ਼ ਕਰਾਂਗੇ ਵੀ ਕੋਈ ਮਹਿਕਮੇ 'ਚ ਜੋਬ ਵਗੈਰਾ ਨਾ ਇਸੇ ਥਰੂ ਲੈਣ ਦੀ, ਤੇ ਤਾਂ ਕਿ ਆਪਾਂ ਜੀ ਆਪਣੇ ਪਿੰਡ ਦਾ ਨਾਂ ਤੇ ਜ਼ਿਲ੍ਹੇ ਦਾ ਨਾਂ ਹੋਰ ਅੱਗੇ ਰੌਸ਼ਨ ਕਰ ਸਕੀਏ।
ਗੇਮ ਵੀ ਚੱਲਦੀ ਰਹੂਗੀ ਅੱਗੇ?
ਹਾਂਜੀ, ਗੇਮ ਇਹ ਸਪੋਰਟਸ ਕੋਟੇ ਥਰੂ ਆਪਾਂ ਨੌਕਰੀ ਲੈਣ ਦੀ ਹੁੰਦੀ ਹੈ ਨਾ ਇਹ, ਉਹਦੇ ਥਰੂ ਪ੍ਰੈਕਟਿਸ ਚੱਲਦੀ ਰਹਿੰਦੀ ਹੈ ਨਾਲ ਅੱਗੇ ਅੱਗੇ, ਤੇ ਗੇਮ ਵੀ ਚੱਲਦੀ ਰਹਿੰਦੀ ਅੱਗੇ, ਤੇ ਨਾਲ ਮਹਿਕਮਾ ਹੋ ਜਾਂਦਾ ਜੀ।
ਜਿਹੜਾ ਤੁਸੀਂ ਇਹ ਗੇਮ ਖੇਡ ਕੇ ਆਏ ਹੋ, ਕੋਈ ਸਰਕਾਰ ਵੱਲੋਂ ਵੀ ਤੁਹਾਨੂੰ ਸਹਿਯੋਗ ਕੀਤਾ ਜਾ ਰਿਹਾ ਇਸ?
ਨਹੀਂ ਸਰ, ਫਿਲਹਾਲ ਤਾਂ ਕੋਈ ਸਹਿਯੋਗ ਨਹੀਂ ਹੈਗਾ।
ਬਾਕੀ ਕੋਈ ਮੰਗ ਕਰਦੇ ਹੋ ਸਰਕਾਰ ਤੋਂ ਇਸ ਸੰਬੰਧੀ?
ਕਾਫੀ ਟਾਈਮ ਤੋਂ ਸਪੋਰਟਸ ਕੋਟੇ ਦੀਆਂ ਕੋਈ ਵੈਕੈਂਸੀ ਵਗੈਰਾ ਨਹੀਂ ਨਿਕਲਣੀਆਂ, ਤੇ ਬਸ ਇਹੀ ਬੇਨਤੀ ਕਰਦੇ ਹਾਂ ਵੀ ਕੋਈ ਜਲਦੀ ਤੋਂ ਜਲਦੀ ਕੋਈ ਇਹਦੀ ਵੈਕੈਂਸੀ ਨਿਕਲੇ, ਕੋਈ ਆਪਾਂ ਅਪਲਾਈ ਕਰ ਸਕੀਏ ਕੋਈ ਕਿਸੇ ਵੈਕੈਂਸੀ ਲਈ।
ਬਾਕੀ ਜਿਹੜੀ ਗੇਮ ਹੈ ਤੁਹਾਡੀ, ਗੇਮ ਦੇ ਲਈ ਤੁਹਾਨੂੰ ਫੈਸਿਲਿਟੀਜ਼ ਵਗੈਰਾ ਜਾਂ ਕੋਚਿੰਗ ਵਗੈਰਾ ਦੀ ਜਿਹੜੀ ਚੀਜ਼ ਦੀ ਜ਼ਰੂਰਤ ਪੈਂਦੀ ਹੈ, ਉਹ ਮਿਲਦੀ ਹੈ ਇੱਥੇ ਨੇੜੇ ਤੇੜੇ?
ਸਰ, ਇਹ ਹੈ ਨਾ, ਜਿੱਦਾਂ ਹੁਣ ਅਸੀਂ ਯੂਨੀਵਰਸਿਟੀ ਗੇਮ ਤੇ ਮੇਰੇ ਅੰਮ੍ਰਿਤਸਰ ਐਡਮਿਸ਼ਨ ਆ ਜੀ ਐਨਡੀਯੂ ਵਿੱਚ ਨਾ, ਉੱਥੇ ਸਾਰੀਆਂ ਸਹੂਲਤਾਂ ਹੈਗੀਆਂ ਨੇ। ਉੱਥੇ ਜੋ ਪ੍ਰੈਕਟਿਸ ਕਰਦਾ ਮੈਂ, ਉਹ ਸਭ ਉੱਥੇ ਹੈਗਾ।
ਆਪਣੇ ਏਰੀਆ 'ਚ ਇਹੋ ਜਿਹਾ ਕੋਈ ਗਰਾਊਂਡ ਜਾਂ ਕੋਈ ਸਹੂਲਤ ਨਹੀਂ ਹੈਗੀ, ਉਹ ਵੀ ਸਮਝਦੇ ਹੋ ਕੋਈ ਮਤਲਬ ਆਪਾਂ ਨੂੰ ਕਮੀ ਹੈ ਇਸ ਚੀਜ਼ ਦੀ ਜਿਹੜੇ ਆਪਣੇ ਏਰੀਆ 'ਚ ਕੋਈ ਗਰਾਊਂਡ
ਹਾਂਜੀ ਸਰ, ਆਪਣੇ ਜ਼ਿਲ੍ਹੇ ਦੇ ਵਿੱਚ ਇਹ ਸਭ ਮਤਲਬ ਹੈ ਗੱਲ ਕਿ ਸਿਰਫ ਸਾਡੇ ਪਿੰਡ ਦੇ ਵਿੱਚ ਹੀ ਜੋ ਖੇਡਦੇ ਆ ਵਾਲੀਬਾਲ ਸਮੈਸ਼ਿੰਗ, ਹੋਰ ਇੱਥੇ ਕੋਈ ਹੈ ਨਹੀਂ ਇੱਦਾਂ। ਤੇ ਇਹ ਚਾਹੀਦਾ ਜ਼ਰੂਰ ਵੀ ਆਪਣੇ ਹੋਰ ਵੀ ਖੇਡਣਾ, ਇਹ ਹੈ ਥੋੜ੍ਹੀ ਜਿਹੀ।
ਹਾਂਜੀ, ਸਾਡੇ ਵਾਸਤੇ ਬਹੁਤ ਪ੍ਰਾਊਡ ਵਾਲੀ ਗੱਲ ਆ ਗਈ ਵੀ ਸਾਡੇ ਪਿੰਡ ਦਾ ਮੁੰਡਾ ਨੈਸ਼ਨਲ ਦੇ ਵਿੱਚੋਂ ਮੈਡਲ ਲੈ ਕੇ ਆਇਆ। ਤਾਂ ਅਸੀਂ ਕਰਦੇ ਹਾਂ, ਸਾਨੂੰ ਇਹ ਆ ਵੀ ਇਹਨੂੰ ਵਿਚਾਰੇ ਨੂੰ, ਮੁੰਡੇ ਨੂੰ ਨੌਕਰੀ ਮਿਲੇ ਤਾਂ ਸਾਡੇ ਪਿੰਡ ਵਾਸਤੇ ਹੋਰ ਵੀ ਪ੍ਰਾਊਡ ਵਾਲੀ ਗੱਲ ਆ। ਪਹਿਲਾਂ ਵੀ ਸਾਡੇ ਪਿੰਡ ਦੇ ਮੁੰਡੇ, ਦੋ ਮੁੰਡੇ ਇੰਡੀਆ ਖੇਡ ਚੁੱਕੇ ਨੇ ਤੇ ਕੁਝ ਬਾਕੀ ਕਾਫੀ ਨੌਕਰੀਆਂ ਤੇ ਲੱਗੇ ਹੋਏ ਆ ਮੁੰਡੇ, ਰੇਲਵੇ ਚ ਆ, ਸੈਂਟਰ ਰੇਲਵੇ।
ਕਿੰਨੇ ਬੱਚੇ ਹੈ ਜੀ ਤੁਹਾਡੇ ਕੋਲੇ ਕੋਚਿੰਗ ਲੈ ਰਹੇ ਆ ਇਸ ਸਮੇਂ?
ਕੋਚਿੰਗ ਲਈ ਸਾਡੇ ਕੋਲ ਹੁਣ 25 ਕੁ ਬੱਚੇ ਆਉਂਦੇ ਆ ਜੀ। ਕੋਈ ਸੀਨੀਅਰ ਪਲੇਅਰ ਹੋ ਜਾਂਦੇ ਆ ਜੀ, ਸੀਨੀਅਰ ਪਲੇਅਰ ਆ ਮੁੰਡੇ ਆਏ ਹੋਏ ਆ ਨਾਲ, 10-15 ਪਲੇਅਰ ਸੀਨੀਅਰ ਹੋ ਜਾਂਦੇ ਆ, ਬਾਕੀ ਛੋਟੇ ਬੱਚੇ ਆਉਂਦੇ ਆ ਜੀ 20 25।
ਇਹ ਕੋਚਿੰਗ ਤੁਸੀਂ ਪਿੰਡ ਦੇ ਗਰਾਊਂਡ ਵਿੱਚ ਹੀ ਦਿੰਦੇ ਹੋ ਜੀ?
ਹਾਂਜੀ, ਪਿੰਡ ਦੇ ਗਰਾਊਂਡ ਦੇ ਵਿੱਚ ਹੀ ਦਿੰਦੇ ਆ ਜੀ।
ਬਾਕੀ ਪਲੇਅਰਾਂ ਨੂੰ ਸਰਕਾਰ ਵੱਲੋਂ ਕੋਈ ਸਹੂਲਤਾਂ ਵਗੈਰਾ, ਜਿਹੜੀਆਂ ਕੋਚਿੰਗ 'ਚ ਕੋਈ ਦਿੱਕਤਾਂ ਵਗੈਰਾ, ਉਹਨਾਂ ਦੀ ਕੋਈ ਮੰਗ ਵਗੈਰਾ ਕਰਨੀ ਚਾਹੁੰਦੇ ਹੋ?
ਹਾਂਜੀ ਹਾਂ, ਜਿਵੇਂ ਕਿ ਸਾਡੇ ਪਿੰਡ ਤਾਂ ਸੈਂਟਰ ਦਿੱਤਾ ਹੋਇਆ ਹੈਗਾ, ਵੈਸੇ ਹੋਰ ਪਿੰਡਾਂ 'ਚ ਵੀ ਦਿੱਤੇ ਜਾਣ ਤਾਂ ਬਹੁਤ ਵਧੀਆ ਗੱਲ ਆ। ਹੋਰ ਪਿੰਡਾਂ ਆਪਣੇ ਨੇੜੇ ਤੇੜੇ ਜਿੰਨੇ ਵੀ ਪਿੰਡ ਨੇ, ਇਕੱਲੇ ਸਾਡੇ ਪਿੰਡ ਤੇ ਇੱਕ ਹੋਰ ਪਿੰਡ ਆ ਬਸ ਹਰੀਕਾ ਬੁਰਜ, ਉੱਥੇ ਖੇਡਦੇ ਆ ਇਸ ਵਾਲੀਬਾਲ ਸਮੈਸ਼ਿੰਗ। ਬਾਕੀ ਜਿਹੜੀ ਸ਼ੂਟਿੰਗ ਵਾਲੀਬਾਲ ਖੇਡਦੇ ਨੇ, ਉਹਦਾ ਕੋਈ ਇੰਨਾ ਜ਼ਿਆਦਾ ਬੈਨੀਫਿਟ ਨਹੀਂ ਹੁੰਦਾ। ਜਿਵੇਂ ਇਹ ਮੁੰਡਾ ਮੈਡਲ ਲੈ ਕੇ ਆਏਗਾ, ਤਾਂ ਇਹਦੀ ਗ੍ਰੇਡੇਸ਼ਨ ਹੋਊਗੀ, ਗ੍ਰੇਡੇਸ਼ਨ ਇਹਦੀ A plus ਹੋਊ, ਏ ਹੋਊਗੀ। ਤੇ ਜਿਵੇਂ ਉਹ ਗੁੜੀਆ ਲੈ ਕੇ ਆਈ ਸੀ ਮੈਡਲ, ਤਾਂ ਉਹਦੀ ਕੀ ਆ, ਉਹਦੀ ਬੀ ਗ੍ਰੇਡ ਹੋਊਗੀ। ਇਹ ਸੀਨੀਅਰ ਚੋਂ ਆਇਆਗਾ, ਸੀਨੀਅਰ ਵਾਲਿਆਂ ਦੀ ਏ ਗ੍ਰੇਡ ਹੁੰਦੀ ਹੈਗੀ। ਤਾਂ ਇਹ ਬੱਚੇ ਨੂੰ ਏ ਗ੍ਰੇਡ ਦੀ ਜਿੰਨੀ ਜੌਬ ਹੋਊ, ਉਹਦੇ ਵਿੱਚ ਅਪਲਾਈ ਕਰ ਸਕਦਾ ਹੈ।
ਠੀਕ ਹੈ।